ਆਜੋ ਜੀ। ਨਾ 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 ਮਾਤਾ ਜੀ, ਇਹ ਨਹੀਂ
ਬਹੁਤ ਬਹੁਤ ਧੰਨਵਾਦ ਲੇਡੀਜ਼
ਬੱਚੇ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਇਹ ਬੱਚਿਆਂ ਨੂੰ ਬੇਸਿਕਲੀ ਕੋਈ ਵੀ ਹੈਲਪ ਦੀ ਲੋੜ ਹੈ, ਚਾਹੇ ਐਜੂਕੇਸ਼ਨ ਪ੍ਰਤੀ ਹੈ।
ਕੋਈ ਨਹੀਂ, ਠੀਕ ਹੈ ਜੀ,
ਬੱਚੇ, ਤੁਸੀਂ ਜੇ ਤੁਹਾਨੂੰ ਕੋਈ ਪੜ੍ਹਾਈ ਦੀ ਹੈਲਪ ਦੀ ਚਾਹੀਦੀ ਹੈ, ਇੱਕ ਪਲੱਸ 2 'ਚ ਵੀ ਬੱਚੀ ਪੜ੍ਹਦੀ ਹੈ ਤੁਸੀਂ ਹੋ?
ਠੀਕ ਹੈ ਜੀ। ਹਾਂਜੀ। ਹਾਂਜੀ, ਹਾਂਜੀ, ਬਿਮਾਰ ਪਈ ਹੈ ਜੀ ਸਵੇਰ।
ਬੱਚੇ, ਤੁਹਾਨੂੰ ਪਲੱਸ 2 ਦੇ ਵਿੱਚ ਤੋਂ ਬਾਅਦ ਕੀ ਕਰਨਾ ਹੈਗਾ ਜਾਂ ਕੋਈ ਵੀ ਹੈਲਪ ਦੀ ਲੋੜ ਹੈ, ਅਸੀਂ ਤੁਹਾਡੇ ਨਾਲ ਹੈ।
ਠੀਕ ਹੈ, ਠੀਕ ਹੈ ਸਰ।
ਇਹੋ ਜਿਹੇ ਮਤਲਬ ਜੇ ਤੁਹਾਡੇ ਕਿਸੇ ਪਰਿਵਾਰਕ ਮੈਂਬਰ ਨੇ ਗਲਤੀ ਹੈ, ਉਹਦੀ ਸਜ਼ਾ ਤੁਹਾਨੂੰ ਨਹੀਂ ਮਿਲੇਗੀ, ਬਿਲਕੁਲ ਨਹੀਂ ਮਿਲੇਗੀ।
ਹਾਂਜੀ, ਠੀਕ ਹੈ ਸਰ। ਕੋਈ ਨਹੀਂ ਜੀ ਸਰ, ਅਸੀਂ ਨਹੀਂ ਕਰਦੇ ਜੀ।
ਤੁਹਾਡੀ ਜੋ ਐਜੂਕੇਸ਼ਨ ਦੀ ਰਿਕੁਆਇਰਮੈਂਟ ਹੈ, ਮੈਂ ਤੁਹਾਡੀ ਕੱਲ੍ਹ ਨੂੰ ਮੀਟਿੰਗ ਕਰਵਾ ਰਿਹਾ, ਅਸੀਂ ਸੈਸ਼ਨ ਕਰਵਾ ਰਹੇ ਹਾਂ ਤੁਹਾਡਾ ਬੱਚੇ, don't worry.
ਬੱਚੇ ਅੱਛਾ, ਧੰਨਵਾਦ ਜੀ।
ਤੇ ਇਹ ਸਾਰੀ ਫੈਮਿਲੀਜ਼ ਨੂੰ ਆਪਾਂ ਲੈ ਕੇ ਜਾਣਾ ਹੈਗਾ, ਇੱਕ ਸਕਿੱਲ ਡਿਵੈਲਪਮੈਂਟ ਅਫਸਰ ਦੇ ਨਾਲ ਮੀਟਿੰਗ ਕਰਵਾਵਾਂਗੇ। ਕੋਈ ਵੀ ਹੈਲਪ ਦੀ ਲੋੜ ਹੋਈ, ਚਾਹੇ ਉਹ ਫਾਈਨੈਂਸ਼ੀਅਲ ਹੈ, ਚਾਹੇ ਕੋਈ ਹੋਰ ਹੈ, ਅਸੀਂ ਡੈਫੀਨੇਟਲੀ ਕਰਾਂਗੇ।
ਕੋਈ ਨਹੀਂ, ਕੋਈ ਨਹੀਂ, ਅਸੀਂ ਤੁਹਾਡੇ ਨਾਲ ਆ ਸਰ। ਅਸੀਂ ਬਸ ਬੇਨਤੀ ਹੈ, ਮੇਰੇ ਬੱਚਿਆਂ ਦਾ ਨਾ ਘਰ ਢਾਇਆ ਜਾਵੇ।
ਬਿਲਕੁਲ ਕੋਈ ਫਿਕਰ ਨਾ ਕਰੋ, don't worry.
ਸ਼ੁਕਰੀਆ।
ਹਾਂ ਜੀ, ਬਸ ਮੈਂ ਇਹ ਗੁਜ਼ਾਰਿਸ਼ ਕਰਦੀ ਆ ਜੀ ਸਰਕਾਰ ਵੱਲੋਂ ਵੀ ਮੇਰੀਆਂ ਬੱਚੀਆਂ ਦਾ ਕੋਠੜਾ ਨਾ ਢਾਇਆ ਜਾਵੇ ਜੀ। ਬੱਚੀਆਂ ਮੇਰੀਆਂ ਮੁਟਿਆਰਾਂ ਨੇ, ਵਿਆਹੁਣ ਵਾਲੀਆਂ ਨੇ। ਬੇਨਤੀ ਕਰਦੀ ਆ ਜੀ ਸਰਕਾਰ ਮੂਹਰੇ ਵੀ ਮੇਰੀ ਇਹ ਧੀਆਂ ਦੀ ਛੱਤ ਨਾ ਢਾਇਆ ਜਾਵੇ। ਮਾਫੀ ਮੰਗਦੀ ਆ ਸਰ ਮੈਂ ਇਹਨਾਂ ਤੋਂ, ਬਸ ਗੁਜ਼ਾਰਿਸ਼ ਆ ਜੀ ਸਾਡੀ।
ਦੇ ਵਿਅਕਤੀ ਦਾ ਘਰ ਹੀ ਇਹ ਢਾਹ ਰਹੇ ਆ, ਉਹਦੇ ਵਿੱਚ 3 ਬੱਚੀਆਂ ਸੀਗੀਆਂ, ਜਿਨ੍ਹਾਂ ਨੂੰ ਅਸੀਂ ਕੱਲ੍ਹ ਹੀ ਬੇਸਿਕਲੀ ਇੱਕ ਦੋ ਦਿਨਾਂ ਦੇ ਵਿੱਚ ਅਸੀਂ ਉਹਨਾਂ ਦਾ ਸੈਸ਼ਨ ਕਰਵਾਉਣ ਜਾ ਰਹੇ ਹਾਂ ਐਜੂਕੇਸ਼ਨ ਅਫਸਰ ਤੇ skill development and employment generation officer Patiala ਨਾਲ, ਤਾਂ ਜੋ ਉਹਨਾਂ ਨੂੰ ਆਪਦੀ ਮੋਟੀਵੇਟ ਕੀਤਾ ਜਾ ਸਕੇ, ਐਜੂਕੇਸ਼ਨ ਪ੍ਰਤੀ ਸੁਚੇਤ ਕੀਤਾ ਜਾ ਸਕੇ ਤੇ ਆਉਣ ਵਾਲੇ ਟਾਈਮ 'ਚ ਉਹਨਾਂ ਨੂੰ ਗਾਈਡ ਕੀਤਾ ਜਾ ਸਕੇ ਕਿ ਇਸ ਸੁਸਾਇਟੀ ਨਾਲੋਂ ਜੋ ਨਸ਼ੇ ਦੇ ਕਾਰੋਬਾਰ ਵਿੱਚ ਸ਼ਾਮਲ ਹੈ, ਉਹਨਾਂ ਤੋਂ ਸੈਗਰੀਗੇਟ ਹੋ ਕੇ ਆਪਣਾ ਕੋਈ ਕਰੀਅਰ ਬਣਾਉਣ। ਇਹ ਤਾਂ ਹੋ ਗਿਆ ਐਜੂਕੇਸ਼ਨ ਪੁਆਇੰਟ ਆਫ View ਤੋਂ। ਇਹਦੇ ਨਾਲ ਹੀ ਅਸੀਂ ਪਿੰਡ ਵਾਸੀਆਂ ਨੂੰ ਤੇ ਸਰਪੰਚ ਸਾਹਿਬ ਨੂੰ ਇਹ ਵੀ ਬੇਨਤੀ ਕੀਤੀ ਹੈ ਕਿ ਕੁਛ ਜਿਹੜੀਆਂ ਡਰੱਗ ਅਫੈਕਟਡ ਫੈਮਿਲੀਜ਼ ਨੇ, ਉਹਨਾਂ ਦੇ ਵਿੱਚੋਂ ਕੁਛ ਵਿਅਕਤੀ ਸਾਨੂੰ ਆਇਡੈਂਟੀਫਾਈ ਕਰਕੇ ਦਿਓ ਜਿਨ੍ਹਾਂ ਨੂੰ ਅਸੀਂ ਕੋਈ ਕੋਰਸ ਕਰਵਾ ਸਕੀਏ, ਸਕਿੱਲ ਡਿਵੈਲਪਮੈਂਟ ਕੋਰਸ, ਚਾਹੇ ਉਹ ਕੋਈ AC repair ਹੈ, ਚਾਹੇ ਮਕੈਨਿਕ ਦਾ, ਚਾਹੇ ਸਿਲਾਈ ਕਢਾਈ ਦਾ, ਤਾਂ ਜੋ ਆਪਣੇ ਪੈਰਾਂ 'ਤੇ ਖੜ੍ਹੇ ਹੋ ਪਾਉਣ ਅਤੇ ਕੋਈ ਨਾ ਕੋਈ ਉਹਨਾਂ ਨੂੰ EMPLOYMENT generation opportunity ਆਪਾਂ ਦੇ ਸਕੀਏ। ਜਿਹਦੇ ਸੰਬੰਧ 'ਚ ਅਸੀਂ ਇੰਡਸਟਰੀਅਲ ਜੋ ਲੋਕਲ ਇੰਡਸਟਰੀਅਲ ਐਸੋਸੀਏਸ਼ਨ ਆ, ਉਹਨੂੰ ਵੀ ਅਪੀਲ ਕਰਾਂਗੇ, ਜੋ ਗੌਰਮੈਂਟ ITI ਹੈਗੀ ਆ, ਉਹਦੇ ਨਾਲ ਵੀ ਤਾਲਮੇਲ ਕਰ ਰਹੇ ਹਾਂ ਪ੍ਰਸ਼ਾਸਨ ਦੇ ਥਰੂ ਕਿ ਇਹਨਾਂ ਨੂੰ ਇਨਰੋਲਮੈਂਟ ਕਰਾਈ ਜਾਵੇ ਇੱਕ ਸਕਿੱਲ ਡਿਵੈਲਪਮੈਂਟ ਕੋਰਸ ਦੇ ਵਿੱਚ, ਉਸ ਤੋਂ ਬਾਅਦ ਕੋਈ EMPLOYMENT ਦਿੱਤੀ ਜਾ ਸਕੇ ਤਾਂ ਜੋ ਇਹ ਸੈਗਰੀਗੇਟ ਹੋ ਪਾਉਣ ਉਸ ਸੁਸਾਇਟੀ ਤੋਂ ਜਿਹੜੇ ਨਸ਼ੇ ਦੇ ਕਾਰੋਬਾਰ ਵਿੱਚ ਪਏ ਹੋਏ ਆ। ਥਰਡ, ਪਿੰਡ ਵਾਸੀਆਂ ਨੇ ਪਹਿਲਾਂ ਵੀ 2 ਵਿਅਕਤੀ ਜਿਹੜੇ ਇੱਥੋਂ ਦੇ ਡਰੱਗ ਐਡਿਕਟ ਸੀਗੇ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ 'ਚ ਭਰਤੀ ਕਰਵਾਇਆ ਸੀਗਾ ਤੇ ਉਹ ਡੀ ਐਡਿਕਸ਼ਨ ਕਰਕੇ ਬਾਹਰ ਆ ਚੁੱਕੇ ਆ। ਤੇ ਨਾਲ ਹੀ ਅਸੀਂ ਹੁਣ ਇਹਨਾਂ ਨੂੰ ਅਪੀਲ ਕੀਤੀ ਆ ਪਿੰਡ ਵਾਸੀਆਂ ਨਾਲ ਮਿਲ ਕੇ ਕਿ ਅਸੀਂ ਹੋਰ ਵੀ ਜੇ ਕੋਈ ਵਿਅਕਤੀ ਹੈਗਾ, ਕੋਈ ਨੌਜਵਾਨ ਹੈ, ਡਰੱਗ ਤੋਂ ਅਫੈਕਟਡ ਹੈ, ਉਹਨੂੰ ਅਸੀਂ ਆਇਡੈਂਟੀਫਾਈ ਕਰੀਏ, ਉਹਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਭਰਤੀ ਕਰਵਾ ਕੇ ਉਹਦਾ ਨਸ਼ਾ ਛੁਡਵਾਈਏ। ਤੇ ਨਾਲ ਹੀ ਇਹ ਬੜਾ ਇੱਕ ਪੋਜ਼ਿਟਿਵ ਮੈਸੇਜ ਗਿਆ ਹੈਗਾ। ਆਲਦੋ ਮਤਲਬ ਸਾਰਾ ਇਨੀਸ਼ੀਏਟ ਇਹੀ ਹੋਇਆ ਕਿ ਨਸ਼ੇ ਦਾ ਕਾਰੋਬਾਰ ਹੋ ਰਿਹਾ ਸੀ, ਜਿਸ ਤੋਂ ਪਿੰਡ ਵਾਸੀ ਦੁਖੀ ਸੀਗੇ, ਜਿਨ੍ਹਾਂ ਨੇ ਇਹ ਫੈਸਲਾ ਲਿਆ ਸੀਗਾ। ਪਰ ਨਾਲ ਹੀ ਇਹਦੇ ਵਿੱਚ ਇੱਕ ਪੋਜ਼ਿਟਿਵ ਮੈਸੇਜ ਇਹ ਵੀ ਜਾਂਦਾ ਕਿ ਸਾਰੇ ਵਿਅਕਤੀ ਨਾਲ ਆਏ ਆ, ਸਾਰਿਆਂ ਨੇ ਇਹ ਵੀ ਕਮਿਟਮੈਂਟ ਕੀਤੀ ਹੈ ਵੀ ਅਸੀਂ 1 ਮੰਥ ਦੇ ਵਿੱਚ ਇਹਨੂੰ ਸਾਰਾ ਇਨੀਸ਼ੀਏਟ ਜਿਹੜਾ ਇਹਨੂੰ ਬਿਲਕੁਲ ਸਫਾਇਆ ਕਰ ਦੇਣਾ ਹੈਗਾ। ਤੇ ਜੋ CM ਸਾਹਿਬ ਦੀ ਕੈਂਪੇਨ ਹੈ ਅਗੇਂਸਟ ਡਰੱਗ ਹੈਗੀ ਹੈ, ਜੋ DGP ਸਾਹਿਬ ਦੀਆਂ ਡਾਇਰੈਕਸ਼ਨਸ ਨੇ, SSP Patiala ਦੀਆਂ ਡਾਇਰੈਕਸ਼ਨਸ ਨੇ ਕੈਂਪੇਨ ਅਗੇਂਸਟ ਡਰੱਗ, ਕਿ ਸਾਰਿਆਂ ਨੂੰ ਮਿਲ ਕੇ ਚੱਲਣਾ, ਚਾਹੇ ਉਹ ਪੰਚਾਇਤਾਂ ਨੇ, ਚਾਹੇ ਯੂਥ ਕਲੱਬਸ ਨੇ, ਚਾਹੇ ਹੈਲਥ ਡਿਪਾਰਟਮੈਂਟ ਹੈ, ਚਾਹੇ ਐਜੂਕੇਸ਼ਨ ਹੈ, ਚਾਹੇ ਸਕਿੱਲ ਡਿਵੈਲਪਮੈਂਟ ਹੈ, ਚਾਹੇ ਕੋਈ ਵੀ ਸੈਕਟਰ ਹੈ। ਜੇ ਆਪਾਂ ਸਾਰੇ ਕੋਆਰਡੀਨੇਸ਼ਨ ਦੇ ਵਿੱਚ ਚੱਲਾਂਗੇ, ਕੋਆਪਰੇਸ਼ਨ ਦੇ ਵਿੱਚ ਚੱਲਾਂਗੇ, ਤਾਂ ਹੀ ਜਿਹੜੇ ਇਹ ਦਲਦਲ ਹੈ ਇਹਨੂੰ ਆਪਾਂ ਸੁਸਾਇਟੀ ਨੂੰ ਇਸ ਦਲਦਲ ਚੋਂ ਨਿਕਾਲ ਪਾਵਾਂਗੇ।
ਜਿਹੜੇ ਘਰ ਤੇ ਬੁਲਡੋਜ਼ਰ ਚੱਲ ਰਿਹਾ, ਇਹਨਾਂ ਦੇ ਕਿੰਨੇ ਮਾਮਲੇ ਦਰਜ ਨੇ?
ਬੇਸਿਕਲੀ ਜੋ ਪੰਚਾਇਤ ਨੇ ਡਿਸਾਈਡ ਕੀਤਾ ਸੀ, ਇੱਕ ਨਿਰਮਲ ਸਿੰਘ ਦਾ ਘਰ ਡਿਸਾਈਡ ਕੀਤਾ ਸੀਗਾ, ਤੋਂ ਇਹ 'ਤੇ 7 ਪਰਚੇ ਦਰਜ ਹੈਗੇ ਨੇ। ਬਟ ਅਲਟੀਮੇਟਲੀ ਪੰਚਾਇਤ ਨੇ ਫਿਰ ਜੋ ਸਾਰੇ ਪਿੰਡ ਨੇ ਵਾਸੀਆਂ ਨੇ ਰਲ ਕੇ ਇੱਕ ਫੈਸਲਾ ਕੀਤਾ ਕਿ ਇਹਨੂੰ ਕਾਰਵਾਈ ਨੂੰ ਰੋਕ ਕੇ ਇਹ ਸਾਰੇ ਜੋ ਲੋਕ ਡਰੱਗ ਦੇ ਵਿੱਚ ਇਨਵੋਲਵਡ ਹੈ ਉਹਨਾਂ ਨੂੰ ਮੌਕਾ ਦੇ ਰਹੇ ਆ, ਉਹ ਵੀ ਖੁੱਲ੍ਹ ਕੇ ਸਾਹਮਣੇ ਆਏ ਆ। ਉਹ ਵੀ ਅਲਟੀਮੇਟਲੀ ਮੈਂ ਚਾਹਾਂਗਾ ਕਿ ਤੁਸੀਂ ਉਹਨਾਂ ਨਾਲ ਵੀ ਗੱਲ ਕਰੋ, ਪਰਿਵਾਰਾਂ ਨਾਲ ਵੀ ਗੱਲ ਕਰੋ, ਜਿਹੜੇ ਪਰਿਵਾਰ ਸਾਹਮਣੇ ਆ ਰਹੇ ਆ ਵੀ ਅਸੀਂ ਇਹ ਡਰੱਗ ਦੀ ਦਲਦਲ ਚੋਂ ਆਪ ਵੀ ਨਿਕਲਾਂਗੇ ਤੇ ਆਪਣੇ ਆਂਢੀਆਂ ਗੁਆਂਢੀਆਂ ਨੂੰ ਵੀ ਕੱਢਾਂਗੇ।
ਪਹਿਲਾਂ ਸਰਪੰਚ ਸਾਹਿਬ ਕਹਿ ਰਹੇ ਸੀ ਵੀ ਮਹੀਨੇ ਦਾ ਟਾਈਮ ਦਿੱਤਾ ਜਾਵੇ, ਸ਼ਾਇਦ ਇਹ ਵੀ ਅਸੀਂ ਸੁਧਾਰਨ ਦੀ ਕੋਸ਼ਿਸ਼ ਕਰਾਂਗੇ।
ਯੈਸ, ਇਹ ਵੀ ਗੱਲ ਸਾਹਮਣੇ ਆਈ ਹੈ ਕਿ ਪਿੰਡ ਵਾਲੇ ਇੱਕ ਮਹੀਨੇ ਦਾ ਟਾਈਮ ਬੇਸਿਕਲੀ ਸਾਰਿਆਂ ਨੂੰ ਦੇ ਰਹੇ ਆ, ਇੱਕ ਮਹੀਨੇ ਦੀ ਵੀ ਆਬਜ਼ਰਵੇਸ਼ਨ ਵੀ ਰੱਖਣਗੇ ਔਰ ਕਮਿਟਮੈਂਟ ਬੇਸਿਕਲੀ ਸਾਰੀ ਫੈਮਿਲੀਜ਼ ਕਰ ਰਹੇ ਆ ਵੀ ਅਸੀਂ ਛੱਡ ਰਹੇ ਆ। ਪਰ ਸਰਪੰਚ ਸਾਹਿਬ ਦਾ ਵੀ ਪਲੱਸ ਸਾਰੀ ਪੰਚਾਇਤ ਦਾ, ਸਾਰੇ ਪਿੰਡ ਦੇ ਲੋਕਾਂ ਦਾ ਇਹ ਸੀਗਾ ਕਿ ਇੱਕ ਮਹੀਨਾ ਇਹਨੂੰ ਦੇਖ ਲਿਆ ਜਾਵੇ, ਜੇ ਕੋਈ ਸ਼ਿਕਾਇਤ ਆਉਂਦੀ ਹੈ ਤਾਂ ਉਹਦੇ ਖਿਲਾਫ ਐਕਸ਼ਨ ਲਿਆ ਜਾਏਗਾ। ਤੇ ਨਾਲ ਹੀ ਬੇਸਿਕਲੀ ਇਹਨੂੰ ਡਰੱਗ ਫ੍ਰੀ ਵਿਲੇਜ ਕਰਵਾਉਣ ਵਾਸਤੇ ਇਹਨਾਂ ਨੇ ਇੱਕ ਮਹੀਨੇ ਦਾ ਟਾਈਮ ਜਿਹੜਾ ਹੈਗਾ ਉਹ ਸੀਕ ਕੀਤਾ ਹੈਗਾ। ਤੋ it's very ਮਤਲਬ ਪੋਜ਼ਿਟਿਵ ਇਨੀਸ਼ੀਏਟਿਵ।
ਨਸ਼ੇ ਤਸਕਰਾਂ ਨੂੰ ਵਾਰਨਿੰਗ ਕੀ ਹੈ, ਨਸ਼ਾ ਤਸਕਰਾਂ ਨੂੰ ਤੁਹਾਡਾ?
ਹੁਣ ਇਹਨਾਂ ਹੁਣ ਇੱਕ ਮਿੰਟ,
ਨਸ਼ਾ ਤਸਕਰਾਂ ਨੂੰ ਬੇਸਿਕਲੀ ਮਤਲਬ ਇਹਦੇ ਮਲਟੀਫੋਲਡ ਐਸਪੈਕਟ ਹੈ। As far as police officers concerned, ਮਤਲਬ ਪੁਲਿਸ ਦੀ ਬੇਸਿਕ ਡਿਊਟੀ ਹੈ, ਕੋਰ ਫੰਕਸ਼ਨ ਹੈ ਕਿ ਜੇ ਕੋਈ ਨਸ਼ੇ ਦੇ ਕਾਰੋਬਾਰ ਵਿੱਚ ਇੰਡਲਜ ਹੋਏਗਾ ਉਹਦੇ ਖਿਲਾਫ ਅਸੀਂ ਡੈਫੀਨੇਟਲੀ ਸਖਤ ਕਾਰਵਾਈ ਕਰਾਂਗੇ। ਜੋ ਪਰਚਾ ਬਣਦਾ ਹੈਗਾ NDPS ਤਹਿਤ ਉਹ ਡੈਫੀਨੇਟਲੀ ਕਰਾਂਗੇ, ਪ੍ਰਾਪਰਟੀ ਉਹਨਾਂ ਦੀਆਂ ਫਰੀਜ਼ ਕਰਵਾਵਾਂਗੇ, ਤੇ ਉਹ ਚਾਹੇ ਉਹ 68 F ਦੇ ਤਹਿਤ ਹੈ, ਚਾਹੇ 107 BNSS ਦੇ ਤਹਿਤ ਹੈ। ਤੇ ਇਸ ਤੋਂ ਇਲਾਵਾ ਨਾਲ ਦੀ ਨਾਲ ਅਸੀਂ ਡਿਮਾਂਡ ਰਿਡਕਸ਼ਨ 'ਤੇ ਸਾਡਾ ਫੋਕਸ ਹੈ ਵੀ ਜਿਹੜੇ ਵਿਅਕਤੀ ਨਸ਼ੇ ਦੇ ਪੀੜਤ ਨੇ ਉਹਨਾਂ ਨੂੰ ਆਇਡੈਂਟੀਫਾਈ ਕਰੀਏ, ਉਹਨਾਂ ਨੂੰ ਡੀ ਐਡਿਕਸ਼ਨ ਕਰਵਾਈਏ ਤੇ ਸੁਸਾਇਟੀ ਦੇ ਵਿੱਚ ਅਜਿਹੀ ਵੇਵ ਬਣਾ ਪਾਈਏ ਤਾਂ ਸਾਰੇ ਰਲ ਮਿਲ ਕੇ ਆਪਾਂ ਨਸ਼ੇ ਦੀ ਡਿਮਾਂਡ 'ਤੇ ਹੀ ਕੰਮ ਕਰੀਏ।
ਇੱਕ ਤਾਂ ਟੈਨਸ਼ਨ ਵਾਲੀ ਪਈ ਆ ਜੀ ਉਹਦੇ
ਕਿਉਂ ਢਾਹ ਰਹੇ ਤੁਹਾਡਾ?
ਇੱਕ ਬੇਟੀ ਆ ਜੀ, ਪਹਿਲਾਂ ਦੇ ਚਿਰ ਦੇ ਕੇਸ ਨੇ ਜੀ ਸਾਡੇ ਤੇ।
ਬੇਟੀ ਦਾ।
ਉਦੋਂ ਬਾਅਦ 10 10 15 ਸਾਲ ਹੋ ਗਏ ਜੀ ਸਾਨੂੰ ਕਰਦੇ ਸੀ, ਪਹਿਲਾਂ ਜ਼ਰੂਰ ਕਰਦੇ ਜੀ ਇਹ। ਉਦੋਂ ਬਾਅਦ ਜੀ ਅਸੀਂ ਕਦੇ ਕੁਛ ਨਹੀਂ ਕਰਿਆ ਜੀ, ਅਸੀਂ ਦਿਹਾੜੀ ਮਿਹਨਤ ਕਰਦੇ ਤੇ ਬੱਚਿਆਂ ਨੂੰ ਪਾਲਦੇ ਹਾਂ ਜੀ। ਹਾਂ ਜੀ, ਹਾਂ ਜੀ, ਮੇਰਾ ਘਰ ਆ ਜੀ ਇਹ।
ਇਹ ਤੁਹਾਡਾ ਘਰ ਢਾਉਣਾ ਅੱਜ?
ਮੈਂ ਪਤੀ ਜੀ ਦਿਹਾੜੀ ਗਏ ਹੋਏ ਨੇ ਜੀ, ਐ ਨਹੀਂ ਪਤਾ ਵੀ ਉਹ ਕਿਹਨਾਂ ਨੇ ਗਏ, ਫੋਨ ਮੇਰੇ ਕੋਲੇ ਘਰੇ ਰਹਿ ਗਿਆ ਜੀ ਉਹਦਾ।
ਤੁਹਾਡਾ ਪਤੀ ਕਿੱਥੇ ਫਿਰ ਨਿਰਮਲ?
ਵੀ ਮੈਂ ਬੇਨਤੀ ਕਰਦੀ ਹਾਂ ਸਰਕਾਰ ਵੱਲੋਂ ਵੀ ਮੇਰੀਆਂ ਧੀਆਂ ਦਾ ਜੀ ਛੋਟੀ ਜਿਹੀ ਕੋਠੜੀ ਨਾ ਢਾਵੋ ਤੁਸੀਂ, ਮਿੰਨਤ ਨਾਲੇ ਆ ਜੀ।
ਲਓ ਲਓ, ਇੱਥੇ ਕਰ ਲਓ ਪਹਿਲਾਂ।
ਜੋ ਕੁਛ ਸਾਡੇ ਤੋਂ ਪਹਿਲਾਂ ਹੋ ਗਿਆ ਸਰ, ਉਹਦੀ ਅਸੀਂ ਮਾਫੀ ਚਾਹੁੰਦੇ ਆ, ਪਰ ਹੁਣ ਮੇਰੇ ਧੀਆਂ ਦਾ ਵੀ ਜੀ ਆ ਘਰ ਨਾ ਢਾਇਆ ਜਾਵੇ।
ਇੱਕ ਗੁੱਡੀ ਉਹ ਪਈ ਆ।
ਬੇਨਤੀ ਆ ਸਰਕਾਰ ਵੱਲੋਂ ਜੀ। ਹਾਂ, ਜੇ ਉਦੋਂ ਤੋਂ ਬਾਅਦ ਮੈਂ ਕੁਛ ਕਰੂੰ, ਜੋ ਮਰਜ਼ੀ ਸਜ਼ਾ ਦੇ ਦਿਓ ਸਰ ਮੈਨੂੰ।
ਕੀ ਕੰਮ ਕੀ ਕਰਦੇ, ਨਸ਼ਾ ਕਿਹੜਾ ਕਰਦੇ ਸੀ?
ਨਸ਼ਾ ਤਾਂ ਜੀ ਅਸੀਂ ਪਹਿਲਾਂ ਦਾਦੇ ਪੜਦਾਦੇ ਨਾਲ ਜ਼ਰੂਰ ਤੇ ਦਾਰੂ ਦੂਰੂ ਦਾ ਜ਼ਰੂਰ ਕਰਦੇ ਜੀ, ਉਦੋਂ ਬਾਅਦ ਕਿ ਅਸੀਂ ਕਦੇ ਨਹੀਂ ਕੁਛ ਕਰਿਆ ਜੀ।
ਚਿੱਟੇ ਦਾ ਨਸ਼ਾ ਕੋਈ?
ਨਾ ਜੀ, ਅਸੀਂ ਨਾ ਕਦੇ ਦੇਖਿਆ, ਨਾ ਸਾਨੂੰ ਪਤਾ ਜੀ ਉਹਨਾਂ ਦਾ ਵੀ ਕੀ ਚੀਜ਼ ਹੁੰਦੀ ਆ
ਨਹੀਂ ਜੀ, ਨਾ ਅਸੀਂ ਕਰਿਆ।
ਫੀਮ ਭੁੱਕੀ ਦਾ ਕਰਦੇ ਸੀ?
ਇਹ। ਨਾ ਜੀ, ਕੁਛ ਵੀ ਪਹਿਲਾਂ ਦਾਦੇ ਪੜਦਾਦੇ ਜ਼ਰੂਰ ਕਰਦੇ ਹੋਣਗੇ ਜੀ ਮੈਨੂੰ।
ਨਹੀਂ, ਤੁਸੀਂ ਨਹੀਂ ਕਰਦੇ
ਨਾ
ਨਾ ਜੀ, ਅਸੀਂ ਨਹੀਂ ਕਦੇ ਕਰਿਆ।
ਸੀ? ਜਿਹੜੇ ਤੁਹਾਡੇ ਤੇ ਮੁਕੱਦਮੇ ਦਰਜ ਨੇ, 6 ਮੁਕੱਦਮੇ ਨੇ, ਇੱਕ ਐਕਸਾਈਜ਼ ਦਾ।
ਹਾਂ ਜੀ, ਉਹ ਪਹਿਲਾਂ ਜੀ, ਪਹਿਲਾਂ ਵੀ ਦਾ ਸਹੁਰੇ ਨਾਲ ਰਹਿੰਦੇ ਸੀ ਜੀ ਉਹ ਮੇਰੇ ਨਾਲ, ਉਹ ਹੁਣ ਗੁਜ਼ਰ ਗਏ ਜੀ। ਉਦੋਂ ਦੀ ਕੇਸ ਨੇ ਜੀ, ਜਿੱਦਣ ਦੇ ਅਸੀਂ ਮਰੇ ਨੇ ਉਹ।
ਹੁਣ ਜੇਲ੍ਹ ਚੋਂ ਕਦ ਬਾਹਰ ਆਏ ਨੇ?
ਜੇਲ੍ਹ ਤਾਂ ਹੋ ਗਿਆ ਜੀ 2-2.5 ਸਾਲ, ਪਹਿਲਾਂ 3 ਸਾਲ ਵਾਂਗੂ ਹੋ ਗਏ ਜੀ ਆਏ ਨੂੰ।
3 ਸਾਲ।
ਉਦੋਂ ਬਾਅਦ ਅਸੀਂ ਕੁਛ ਵੀ ਨਹੀਂ ਕਰਿਆ, ਨਾ ਕਦੇ ਉਹਦੇ ਹੱਥ ਲਾਇਆ ਜੀ।
ਇਹ ਜਗ੍ਹਾ ਜੀ ਸ਼ਾਮਲਾਤ?
ਹਾਂ ਜੀ, ਇਹ ਸਾਰੀ ਕਲੋਨੀ ਆ ਜੀ, ਕਿਸੇ ਦੀ ਉਹ ਨਹੀਂ ਹੈਗੀ ਜੀ, ਇਹ ਸਾਰੀ ਕਲੋਨੀ ਆ ਜੀ ਇਹ।
ਹਾਂ ਸ਼ਾਮ।
ਹਾਂ ਜੀ, ਬਸ ਮੈਂ ਇਹ ਗੁਜ਼ਾਰਿਸ਼ ਕਰਦੀ ਆ ਜੀ ਸਰਕਾਰ ਵੱਲੋਂ ਵੀ ਮੇਰੀਆਂ ਬੱਚੀਆਂ ਦਾ ਕੋਠੜਾ ਨਾ ਢਾਇਆ ਜਾਵੇ ਜੀ, ਬੱਚੀਆਂ ਮੇਰੀਆਂ ਮੁਟਿਆਰਾਂ ਨੇ, ਵਿਆਹੁਣ ਵਾਲੀਆਂ ਨੇ। ਬੇਨਤੀ ਕਰਦੀ ਆ ਜੀ ਸਰਕਾਰ ਮੂਹਰੇ ਵੀ ਮੇਰੀ ਇਹ ਧੀਆਂ ਦੀ ਛੱਤ ਨਾ ਢਾਇਆ ਜਾਵੇ। ਮਾਫੀ ਮੰਗਦੀ ਆ ਸਰ ਮੈਂ ਇਹਨਾਂ ਤੋਂ, ਬਸ ਗੁਜ਼ਾਰਿਸ਼ ਆ ਜੀ ਸਾਡੀ।
ਲਵੇ ਕਰੋ।
ਪਹਿਲਾਂ ਜੀ ਚਲੋ ਦਾਰੂ ਦੂਰੂ ਵੇਚਦਾ ਸੀ ਜੀ ਮਾੜੀ ਮੋਟੀ ਪਹਿਲਾਂ।
ਅੱਛਾ। ਫੀਮ ਕਾਹਦੇ ਕਾਹਦੇ ਦਰਜ ਨੇ ਮਾਮਲੇ ਜਿਹੜੇ?
ਉਹ ਦਾਰੂ ਦੇ ਨੇ ਜੀ, ਇੱਕ ਭੁੱਕੀ ਦਾ ਜੀ।
ਹਾਂ, ਭੁੱਕੀ।
ਹਾਂਜੀ।
ਚਿੱਟਾ ਚੁੱਟਾ ਨਹੀਂ?
ਨਾ ਜੀ, ਚਿੱਟਾ ਚੁੱਟਾ ਕੋਈ ਨਾ ਚਿੱਟਾ ਦੇਖਿਆ ਜਦ ਤੱਕ, ਨਾ ਚਿੱਟੇ ਦੇ ਕੰਮ ਹੀ ਕਰਿਆ ਜੀ ਅਸੀਂ ਤਾਂ।
ਨਾ ਜੀ, ਹਾਂ।
ਵੈਸੇ ਪਿੰਡ 'ਚ ਹੈਗਾ ਇਹ ਸਿਸਟਮ?
ਨਾ ਜੀ, ਨਾ ਜੀ, ਕੋਈ
ਇੱਥੇ ਹੀ ਖੜੇ ਉਹਨਾਂ ਦੇ ਘਰ ਦੇ ਲਵੇ।
ਗਾਂਹ ਵਾਸਤੇ ਇਹਨੇ ਮਾਫੀ ਦਵਾਉਣੇ ਜੀ, ਸਾਰਾ ਕੁਝ ਇਹਨਾਂ ਲਿਖ ਲਿਖਾਈ ਕਰਾਊਂਗਾ ਮੈਂ ਵੀ ਗਾਂਹ ਵਾਸਤੇ ਅੱਗੇ ਤੋਂ ਇਹ ਵਧੀਆ ਕੰਮ ਕਰਦੇ ਨੇ।
ਘਰ ਕਦੋਂ ਬਣਾਇਆ ਸੀ?
ਕਰਨ ਤਾਂ ਕਾਫੀ ਟਾਈਮ ਹੋ ਗਿਆ ਜੀ, ਸਹੁਰੇ ਟਾਈਮ ਦੀ ਪਾਇਆ ਹੋਇਆ ਜੀ ਆਹੀ ਆ।
ਘਰ ਵੀ ਹੋ ਗਿਆ, ਕੁਛ ਵੀ ਨਹੀਂ ਬਣਿਆ ਜੀ। ਇਹ ਤਾਂ ਕੁਛ ਨਹੀਂ ਬਣਿਆ, ਆਹੀ ਘਰ ਹੈ ਜੀ, ਬਹੁਤ ਟਾਈਮ ਦਾ ਜੀ।
ਕਦੋਂ ਬਣਾਇਆ ਸੀ ਘਰ? ਕਿੰਨਾ ਟਾਈਮ
ਇਹ ਤਾਂ ਕਾਫੀ ਟਾਈਮ ਹੋ ਗਿਆ ਸਰ ਇਹਨਾਂ ਨੂੰ ਤਾਂ।
ਮੈਂ ਤਾਂ ਵਿਆਹ ਕੁੜੀ ਬੁੱਢੀ ਦੇ ਵਿਆਹ ਤੋਂ ਹੀ ਪਹਿਲਾਂ ਦਾ ਜੀ।
ਪਹਿਲਾਂ ਦਾ ਬਣਿਆ ਹੋਇਆ?
ਹਾਂ ਜੀ, 18 15 16 ਸਾਲ ਜੀ ਮੇਰੇ ਵਿਆਹ ਨੂੰ ਹੋ ਗਏ, ਉਦੋਂ ਵੀ ਪਹਿਲੀ ਦੀ ਮਕਾਨ ਆ ਜੀ।
ਹਾਂਜੀ, ਬਾਪ ਦਾਦੇ ਦੇ ਬਣੇ ਜੀ।